ਕਿਉਂਕਿ ਇਹ ਐਸੀ ਜੰਗ ਹੋਏਗੀ ਜਿਸ ਜੰਗ ਵਿੱਚ ਸਿੰਘ ਤਾਂ ਬਚਾਏ ਜਾਣਗੇ, ਪਰ ਪੁੱਤਰ ਕੋਹ ਕੋਹ ਕੇ ਸ਼ਹੀਦ ਕਰਾਏ ਜਾਣਗੇ। ਆਖੋ ਸਤਿਨਾਮ ਫਿਰ ਸਿੰਘਾਂ ਨੇ ਕਿਹਾ, ਮਹਾਰਾਜ ਜੀ, ਵੀ ਜੇ ਮੁਗਲਾਂ ਨੇ ਹੱਲਾ ਕਰਤਾ ਨਾ, ਫਿਰ ਇਹ ਬਦਨਾਮੀ ਹੋਵੇਗੀ ਵੀ ਸਿੱਖਾਂ ਤੇ ਹਮਲਾ ਹੋਇਆ।
ਸ੍ਰੀ ਵਾਹਿਗੁਰੂ।
ਫਿਰ ਪੰਜ ਪੰਜ ਸਿੰਘਾਂ ਦੇ ਜਥੇ ਸਤਿਗੁਰ ਨੇ ਤੋਰੇ ਅਤੇ ਜਿਹੜਾ ਬਚਨ ਅਨੰਦਪੁਰ ਸਾਹਿਬ ਕੀਤਾ ਸੀ ਨਾ, ਸਵਾ ਲੱਖ ਸੇ ਏਕ ਲੜਾਓ, ਫਿਰ ਪੰਜ ਪੰਜ ਸਿੰਘਾਂ ਦਾ ਜਥਾ ਬਣਾ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਤੋਰਿਆ। ਫਿਰ ਬਾਬਾ ਅਜੀਤ ਸਿੰਘ ਜੀ ਵੀ ਆਏ, ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਸੀਨੇ ਨਾਲ ਲਾ ਕੇ ਤੋਰਿਆ। ਫਿਰ ਬਾਬਾ ਜੁਝਾਰ ਸਿੰਘ ਜੀ ਆਏ, ਆਪਣੇ ਆਪ ਆਏ। ਉੱਥੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਬਚਨ ਕੀਤਾ ਸੀ, ਜੁਝਾਰ ਸਿੰਘ ਜੀ, ਅਗਰ ਅੱਜ ਆਪ ਜੀ ਨੂੰ ਆਵਾਜ਼ ਮਾਰ ਕੇ ਖੜਾ ਕਰਦੇ ਤੇ ਪੰਥ 'ਚ ਕਮਜ਼ੋਰੀ ਆਉਣੀ ਸੀ। ਜਦੋਂ ਵੀ ਕੌਮ ਨੂੰ ਕਿਸੇ ਸਿਰ ਦੀ ਲੋੜ ਪਏਗੀ, ਆਪ ਵਰਗੇ ਹਜ਼ਾਰਾਂ ਜੁਝਾਰ ਸਿੰਘ ਘਰ ਛੱਡ ਕੇ ਤੁਰ ਪਿਆ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਖਾਲਸਾ ਜੀ ਉੱਥੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਫਿਰ ਚਮਕੌਰ ਦੀ ਗੜੀ ਖਾਲੀ ਕਰਕੇ ਦੋ ਪੁੱਤਰਾਂ ਨੂੰ ਸ਼ਹੀਦ ਕਰਾ ਕੇ ਮਾਛੀਵਾੜੇ ਆਏ। ਇੱਥੋਂ ਮਾਛੀਵਾੜੇ ਤੋਂ ਫਿਰ ਸਤਿਗੁਰੂ ਜੀ ਆਲਮਗੀਰ ਹੁੰਦੇ ਹੋਏ ਅੱਗੇ ਵਧਦੇ ਵਧਦੇ ਮੁਕਤਸਰ ਸਾਹਿਬ ਦੀ ਜੰਗ ਹੋਈ। ਫਿਰ ਖਾਲਸਾ ਸਤਿਗੁਰੂ ਜੀ ਦਮਦਮਾ ਸਾਹਿਬ ਆਏ। ਇੱਥੇ ਜਦੋਂ ਸਤਿਗੁਰੂ ਜੀ ਬਿਰਾਜਮਾਨ ਸੀ ਨਾ, ਜੋ ਮਾਤਾਵਾਂ ਦਾ ਜਥਾ ਦਿੱਲੀ ਗਿਆ ਸੀ, ਉਹਨਾਂ ਨੇ ਸਤਿਗੁਰੂ ਦਰਸ਼ਨ ਕੀਤੇ, ਆਣ ਕੇ ਬੇਨਤੀ ਕੀਤੀ ਮਾਤਾ ਸੁੰਦਰ ਕੌਰ ਨੇ, ਹੇ ਦੀਨ ਦਿਆਲ ਜੀ, ਬੱਚੇ ਕਿੱਥੇ ਜੇ, ਚਾਰੇ ਬੱਚੇ ਕਿੱਥੇ ਨੇ? ਕਿਉਂਕਿ ਪਹਿਲੀ ਵਾਰੀ ਮਿਲੇ ਸੀ। ਮਹਾਰਾਜ ਨੇ ਸਾਡੇ ਵੱਲ ਹੱਥ ਕੀਤਾ ਖਾਲਸੇ ਪੰਥ ਵੱਲ, ਹੇ ਜੀਤ ਕੌਰ, ਹੇ ਸੁੰਦਰ ਕੌਰ, ਇਨ ਪੁੱਤਰਨ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਾਇਆ ਜੀਵਤ ਕਈ ਹਜ਼ਾਰ। ਅਸੀਂ ਇਹਨਾਂ ਖਾਲਸੇ ਦੇ ਪਿੱਛੇ ਅਸੀਂ ਚਾਰੇ ਪੁੱਤਰ ਵਾਰਤੇ ਨੇ। ਸੋ ਜਦੋਂ ਇਹ ਖਾਲਸਾ ਤਿਆਰ ਬਰ ਤਿਆਰ ਹੋ ਕੇ ਮੇਰੇ ਦਰ ਤੇ ਆਏਗਾ, ਮੈਂ ਆਪਣੇ ਪੁੱਤਰਾਂ ਚੋਂ ਇਹਨਾਂ ਦੇ ਦਰਸ਼ਨ ਕਰਾਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਅਸੀਂ ਵੇਖੀਏ ਵੀ ਜਿਹੜਾ ਸਾਡਾ ਚਿਹਰਾ ਹੈ ਉਹ ਗੁਰੂ ਕਲਗੀਧਰ ਨਾਲ ਕਿੰਨਾ ਕੁ ਮਿਲਦਾ ਹੈ ਖਾਲਸਾ ਜੀ। ਅੱਜ ਅਸੀਂ ਕਿੰਨੇ ਕੁ ਗੁਰੂ ਕਲਗੀਧਰ ਪਾਤਸ਼ਾਹ ਨਾਲ ਮੈਚ ਕਰਨੇ ਆ। ਸੋ ਆਓ ਖਾਲਸਾ ਜੀ, ਜਿੰਨੀ ਉਮਰ ਲੰਘ ਗਈ ਹੈ ਨਾ, ਉਹ ਲੰਘ ਗਈ, ਉਹ ਵਾਪਸ ਨਹੀਂ ਆ ਸਕਦੀ। ਸੋ ਦਾੜ੍ਹੇ ਕੇਸ ਰੱਖ ਕੇ, ਅੰਮ੍ਰਿਤ ਛਕ ਕੇ, ਅੰਮ੍ਰਿਤਧਾਰੀ ਹੋ ਕੇ, ਕਲਗੀਧਰ ਦੇ ਪੁੱਤਰ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ। ਅੰਮ੍ਰਿਤ ਛਕ ਕੇ, ਨਾਮ ਜਪ ਕੇ, ਬਾਣੀ ਪੜ੍ਹ ਕੇ ਸਤਿਗੁਰਾਂ ਦੇ ਚਰਨੀਂ ਲੱਗੀਏ। ਜਦੋਂ ਫਿਰ ਮਾਤਾਵਾਂ ਨੇ ਦਰਸ਼ਨ ਕੀਤੇ ਨਾ, ਬੜਾ ਵੈਰਾਗ ਹੋਇਆ। ਫਿਰ ਸਤਿਗੁਰ ਨੇ ਕਿਰਪਾ ਕੀਤੀ, ਉਹ ਦਮਦਮਾ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਆਪ ਆਪਣੇ ਮੁਖਾਰਬਿੰਦ ਤੋਂ ਜੋ ਸਤਿਗੁਰ ਦਾ ਪਾਵਨ ਸਰੂਪ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਲਿਖਵਾਇਆ ਬਾਬਾ ਦੀਪ ਸਿੰਘ ਤੋਂ, ਸ਼ਹੀਦ ਭਾਈ ਮਣੀ ਸਿੰਘ ਤੋਂ। ਫਿਰ ਉਸ ਤੋਂ ਬਾਅਦ ਫਿਰ ਸਤਿਗੁਰੂ ਜੀ ਨੰਦੇੜ ਚਾਲੇ ਮਾਰ ਗਏ। ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਸੋ ਉੱਥੇ ਜਾ ਕੇ ਫਿਰ ਸਤਿਗੁਰੂ ਜੀ ਨੇ ਬਹੁਤ ਕਿਰਪਾ ਵਰਤਾਈ, ਬਹੁਤ ਜਪ ਤਪ ਕੀਤਾ। ਫਿਰ ਸਤਾਰਾਂ ਸੌ ਅੱਠ ਈਸਵੀ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਖਾਲਸਾ ਜੀ ਸੱਚਖੰਡ ਬਿਰਾਜ ਗਏ, ਕਿਉਂਕਿ ਮਹਾਰਾਜ ਨੇ ਖਾਲਸੇ ਨੂੰ ਹੁਕਮ ਕੀਤਾ ਸੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਮਹਾਰਾਜ ਨੇ ਕਿਹਾ ਸੀ, ਮੈਂ ਖਾਲਸੇ ਨੂੰ ਸਾਰਾ ਤੇਜ ਬਖਸ਼ ਦਾਂਗਾ, ਸਾਰੀ ਕਿਰਪਾ ਕਰ ਦਾਂਗਾ, ਜਿੰਨਾ ਚਿਰ ਖਾਲਸਾ ਨਿਆਰਾ ਰਹੇਗਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਮਹਾਰਾਜ ਕਹਿੰਦੇ ਜਿੰਨਾ ਚਿਰ ਫਿਰ ਖਾਲਸਾ ਪੰਥ ਮਾੜੇ ਰਾਹਾਂ ਤੇ ਤੁਰੇਗਾ, ਉਹ ਗੁਰੂ ਘਰ ਨੂੰ ਛੱਡ ਕੇ ਪੀਰਾਂ ਕਬਰਾਂ ਤੇ ਹੋਰ ਥਾਵਾਂ ਤੇ ਤੁਰਿਆ ਫਿਰੇਗਾ, ਫਿਰ ਮੇਰਾ ਸਿੱਖ ਨਹੀਂ ਬਣ ਸਕਦਾ। ਅਗਰ ਗੁਰੂ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਲੈਣਾ ਚਾਹੁੰਦੇ ਆ ਖਾਲਸਾ ਜੀ, ਆਪਾਂ ਅੰਮ੍ਰਿਤ ਛਕੀਏ। ਬਹੁਤ ਤਾਕਤ ਹੈ ਅੰਮ੍ਰਿਤ 'ਚ, ਬਹੁਤ ਸ਼ਕਤੀ ਅੰਮ੍ਰਿਤ। ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਫਿਰ ਉਹ ਕਿਸੇ ਹੋਰ ਦੂਸਰੇ ਨਸ਼ੇ ਨੂੰ ਮੁੱਖ ਤੇ ਨਹੀਂ ਲਾਉਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਗਰ ਅੱਜ ਅਸੀਂ ਚਾਹੁੰਦੇ ਹਾਂ ਵੀ ਸਾਡੇ ਘਰ 'ਚ ਬਰਕਤ ਆਏ, ਸਾਡੇ ਘਰ ਦੀ ਜਿਹੜੀ ਫੁਲਵਾੜੀ ਹੈ ਵਧੇ ਵੇ, ਸਾਡੇ ਘਰ ਨਸ਼ਾ ਨਾ ਆਏ, ਸਾਡੇ ਜਿਹੜੇ ਘਰ ਦੇ ਕਲੇਸ਼ ਨੇ ਦੂਰ ਹੋ ਜਾਣ, ਸਾਰੇ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਓ। ਛੋਟੇ ਬੱਚਿਆਂ ਨੂੰ, ਛੋਟੀ ਉਮਰ 'ਚ, ਜਦੋਂ ਬੱਚਾ ਨੌ ਦਸ ਸਾਲ ਦਾ ਹੋ ਜੇ ਨਾ, ਜਿਵੇਂ ਜ਼ਿਕਰ ਕੀਤਾ ਸੀ ਆਪਾਂ ਵੀ ਉਦੋਂ ਉਹ ਬੱਚੇ ਦੀ ਕੇਅਰ ਕਰਨੀ ਚਾਹੀਦੀ ਏ, ਉਦੋਂ ਉਹਨੂੰ ਕੇਸ ਰਖਾਉਣੇ ਚਾਹੀਦੇ ਨੇ। ਪੁੱਤਰ ਕੇਸ ਨਾ ਕਟਾਈ, ਫਤਿਹਗੜ੍ਹ ਸਾਹਿਬ ਕੀ ਮੂੰਹ ਲੈ ਕੇ ਜਾਏਗਾ ਸਾਹਿਬਜ਼ਾਦਿਆਂ ਕੋਲ? ਉਹਨਾਂ ਨੇ ਪੰਜ ਸਾਲ ਤੇ ਸੱਤ ਸਾਲ ਦੀ ਉਮਰ 'ਚ ਇਹਨਾਂ ਕੇਸਾਂ ਪਿੱਛੇ ਆਪਣਾ ਧਰਮ ਨਹੀਂ ਸੀ ਛੱਡਿਆ, ਆਪਣੇ ਸਰੀਰ ਦਾਨ ਕਰਦੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਬੱਚਿਆਂ ਨੂੰ ਨਾਲ ਲੈ ਕੇ ਆਪਾਂ ਯਾਤਰਾ ਕਰੀਏ, ਅਨੰਦਪੁਰ ਸਾਹਿਬ ਜਾਈਏ, ਚਮਕੌਰ ਸਾਹਿਬ ਜਾਈਏ, ਫਤਿਹਗੜ੍ਹ ਸਾਹਿਬ ਜਾਈਏ। ਸੋ ਖਾਲਸਾ ਜੀ, ਇਹ ਗੁਰੂ ਕਲਗੀਧਰ ਦਾ ਇਤਿਹਾਸ ਸੀ। ਕਹਿਣੀ ਕਥਨੀ ਤੋਂ ਪਰੇ ਵੇ, ਕਿਉਂਕਿ ਜਿਹੜੀ ਜੀਭ ਹੈ ਨਾ, ਉਹ ਚੰਮ ਵੀ ਜੀਭ ਹੈ ਖਾਲਸਾ ਜੀ, ਗੁਰੂ ਕਲਗੀਧਰ ਦੀ ਸਿਫਤ ਸਲਾਹ ਨਹੀਂ ਕਰ ਸਕਦੀ। ਸੋ ਜਿੰਨੀ ਕੁ ਸਤਿਗੁਰ ਨੇ ਕਿਰਪਾ ਕੀਤੀ ਏ, ਜਿੰਨੀ ਕੁ ਸਤਿਗੁਰ ਨੇ ਬਖਸ਼ਿਸ਼ ਕੀਤੀ ਏ, ਆਪਣੀ ਇਹ ਸੇਵਾ ਲਈਏ। ਸੋ ਭਾਈ ਇਹ ਦਿਹਾੜੇ ਦੀ ਖਾਲਸਾ ਪੰਥ ਸਾਜਨਾ ਦਿਵਸ ਦੀ ਸਾਰੇ ਸੰਸਾਰ ਨੂੰ ਗੁਰੂ ਨਾਨਕ ਦੇਵਾ ਸਾਧ ਸੰਗਤ ਨੂੰ ਵਧਾਈ ਹੋਏ। ਸਾਰੇ ਧੰਨਤਾ ਦੇ ਯੋਗ ਹੋ ਜੋ ਸਤਿਗੁਰ ਦੇ ਦਰਸ਼ਨ ਕਰ ਰਹੇ ਹੋ। ਸੋ ਇਹਦੇ ਨਾਲ ਦੋ ਹੋਰ ਘਟਨਾਵਾਂ, ਜੋ ਜਲਿਆਂ ਵਾਲੇ ਬਾਗ ਦੀ ਘਟਨਾ ਸੀ, ਉਹ ਵੀ ਇੱਕ ਵਿਸਾਖ ਨੂੰ ਹੋਈ ਸੀ, ਕਿ ਜੋ ਨਿਰੰਕਾਰੀ ਕਾਂਡ ਸੀ ਉੱਨੀ ਸੌ ਅਠੱਤਰ ਚ, ਜਿਸ ਤੋਂ ਇਹ ਸਾਰਾ ਪੁੱਤਰ ਮੁੱਢ ਬੱਝਾ, ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ ਭਿੰਡਰਾਂ ਵਾਲੇ। ਸੋ ਉਹਨਾਂ ਨੇ ਜੋ ਉੱਥੇ ਜਲੂਸ ਸੀ ਰੋਕਣ ਵਾਸਤੇ ਸਿੰਘ ਘੱਲੇ ਸੀ, ਉਹ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹ ਵੀ ਅੱਜ ਦਾ ਜੋ ਵਿਸਾਖ ਦਾ ਇੱਕ ਵਿਸਾਖ ਦਾ ਦਿਨ ਸੀ। ਸੋ ਖਾਲਸਾ ਜੀ, ਬਹੁਤ ਘਟਨਾਵਾਂ ਜੁੜੀਆਂ ਨੇ ਵਿਸਾਖੀ ਨਾਲ, ਪਰ ਸਭ ਤੋਂ ਵੱਡੀ ਘਟਨਾ, ਜੋ ਸਭ ਤੋਂ ਵੱਡੀ ਕ੍ਰਾਂਤੀ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਖਸ਼ੀ ਏ। ਸੋ ਅੰਮ੍ਰਿਤ ਦੀ ਸ਼ਕਤੀ, ਅੰਮ੍ਰਿਤ ਛਕੀਏ, ਸਤਿਗੁਰ ਦੇ ਚਰਨੀ ਲੱਗੀਏ, ਨਾਮ ਜਪੀਏ, ਸਤਿਗੁਰ ਦੀ ਬੰਦਗੀ ਕਰੀਏ, ਭਗਤੀ ਕਰੀਏ, ਸਿਮਰਨ ਕਰੀਏ, ਤਾਂ ਜੋ ਇਹ ਸਾਰੇ ਕਾਰਜ ਸਤਿਗੁਰ ਸਾਡੇ ਆਪ ਕਿਰਪਾ ਕਰਨ। ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਪਿਛਲੇ ਬਾਰਾਂ ਰੋਜ਼ਾਂ ਤੋਂ ਆਪ ਲਗਾਤਾਰ ਨਿੱਤਾ ਪ੍ਰਤੀ ਹਾਜ਼ਰੀ ਭਰ ਰਹੇ ਹੋ, ਕਿਉਂਕਿ ਸੰਗਤ ਦੀ ਅਸੀਸ ਬਹੁਤ ਵੱਡੀ ਹੁੰਦੀ ਏ।
ਸੋ ਆਪ ਕਿਰਪਾ ਕਰਿਓ ਖਾਲਸਾ ਜੀ, ਇਹ ਜੋ ਅਰਦਾਸ ਕਰਿਓ ਇਸੇ ਪ੍ਰਕਾਰ ਜੋ ਇਹ ਕਥਾ ਦਾ ਪ੍ਰਵਾਹ ਹੈ ਨਾ ਚੱਲਦਾ ਰਹੇ, ਕਿਉਂਕਿ ਵਿਰਲਿਆਂ ਤੇ ਕਿਰਪਾ ਹੁੰਦੀ ਹੈ। ਮਹਾਰਾਜ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਫਿਰ ਆਪ ਵਿੱਚ ਵਸ ਕੇ ਨੇ ਜਿਵੇਂ ਪ੍ਰੇਰਦੇ ਨੇ, ਫਿਰ ਸਤਿਗੁਰੂ ਜੀ ਉਸੇ ਪ੍ਰਕਾਰ ਸੇਵਾ ਲੈਂਦੇ ਨੇ। ਸੋ ਭਾਈ ਪਰਮਜੀਤ ਸਿੰਘ ਜੀ ਜੋ ਸਾਡੇ ਚਾਚਾ ਜੀ ਲੱਗਦੇ ਨੇ, ਭਾਈ ਨਰੈਣ ਸਿੰਘ ਜੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਪੂ ਦਲਜੀਤ ਸਿੰਘ ਜੀ ਸਹਿਯੋਗ ਨਾਲ ਖਾਲਸਾ ਜੀ ਜੋ ਇਹ ਬਾਰਾਂ ਦਿਨਾਂ ਦਾ ਕਥਾ ਵਿਚਾਰ ਪ੍ਰੋਗਰਾਮ ਰੱਖਿਆ ਸੀ, ਸਤਿਗੁਰ ਦੀ ਕਿਰਪਾ ਨਾਲ ਅਤੇ ਸਤਿਗੁਰ ਦੀ ਓਟ ਅਤੇ ਆਸਰੇ ਨਾਲ ਇਹ ਸੰਪੂਰਨ ਹੋਇਆ ਹੈ। ਸੋ ਖਾਲਸਾ ਜੀ ਆਓ ਸ਼ਸਤਰਾਂ ਦਾ ਸਤਿਕਾਰ ਕਰੀਏ, ਬਾਣੀ ਦਾ ਸਤਿਕਾਰ ਕਰੀਏ, ਕਲਗੀਧਰ ਦੇ ਚਰਨੀ ਲੱਗੀਏ, ਕਿਉਂਕਿ ਇਹ ਸਾਡੇ ਗੁਰੂ ਗੁਰੂ ਦਾ ਵੀ ਸਾਨੂੰ ਹੁਕਮ ਹੈ ਅਤੇ ਸਾਨੂੰ ਘਰੋਂ ਵਿਰਾਸਤ ਚੋਂ ਵੀ ਮੇਰੇ ਪਿਤਾ ਸਰਦਾਰ ਸੁੱਖਾ ਸਿੰਘ ਜੀ ਬੈਠੇ ਨੇ। ਸੋ ਇਹ ਜਿੱਥੇ ਵੀ ਨਾਲ ਇਹਨਾਂ ਦੇ ਜਾਈਦਾ ਮੋਰਚਿਆਂ 'ਚ ਜਾਂ ਜਿੱਥੇ ਵੀ ਕਥਾ ਕਰਨ ਜਾਈਏ, ਇਹ ਵੱਡਿਆਂ ਦੀਆਂ ਅਸੀਸਾਂ ਹੁੰਦੀਆਂ ਨੇ। ਸੋ ਇਹ ਸਤਿਗੁਰ ਦੀ ਕਿਰਪਾ ਹੈ, ਜਿਸ ਰਾਹ ਤੇ ਗੁਰੂ ਕਲਗੀਧਰ ਨੇ ਤੋਰਿਆ, ਮਹਾਰਾਜ ਰਹਿੰਦੀ ਜਿਹੜੀ ਸਿੱਖੀ ਕੇਸਾਂ ਸਵਾਸਾਂ ਨਾਲ ਆਪ ਨਿਭਾਉਣ। ਸੋ ਦੁਬਾਰਾ ਫਿਰ ਸੰਗਤਾਂ ਦਾ ਧੰਨਵਾਦ। ਅਤੀ ਸਤਿਕਾਰਯੋਗ ਇੱਥੋਂ ਦੇ ਮੁੱਖ ਗ੍ਰੰਥੀ ਬਾਬਾ ਹਰਪਾਲ ਸਿੰਘ ਜੀ ਜੋ ਬਹੁਤ ਪਿਆਰ ਵਾਲੇ ਨੇ, ਬਹੁਤ ਪਿਆਰ ਕਰਦੇ ਨੇ, ਸਮੁੱਚਾ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਚਲਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣੀ ਚਰਨੀ ਲਾ ਕੇ ਸਾਨੂੰ ਆਪਣੇ ਚਰਨਾਂ ਦੇ ਭੌਰੇ ਬਣਾ ਕੇ ਇਹ ਗੁਰਬਾਣੀ ਦੀ ਦਾਤ ਬਖਸ਼ੀ ਹੈ। ਪੱਤਰਕਾਰ ਜੀ ਭਾਈ ਸੁਖਵਿੰਦਰ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ ਜੋ ਰਿਕਾਰਡਿੰਗ ਕਰਕੇ ਦੂਰ ਦੂਰ ਤੱਕ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਨੇ। ਸੋ ਸਭ ਤੋਂ ਵੱਧ ਧੰਨਵਾਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਆਓ ਖਾਲਸਾ ਜੀ, ਅਸੀਂ ਆਪਣੇ ਜੀਵਨ 'ਚ ਕ੍ਰਾਂਤੀ ਲੈ ਕੇ ਆਈਏ। ਕੱਲ੍ਹ ਨੂੰ ਵਿਸਾਖ ਦਾ ਮਹੀਨਾ ਵੀ ਪ੍ਰਾਰੰਭ ਹੋਣਾ ਹੈ। ਮਹਾਰਾਜ ਕਹਿੰਦਾ ਵਿਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਸੋ ਸਾਰੇ ਮਹੀਨੇ, ਸਾਰੇ ਦਿਨ, ਸਾਰੇ ਸਾਲ ਸਤਿਗੁਰ ਸਾਡੇ ਤੇ ਕਿਰਪਾ ਕਰਕੇ ਆਪ ਪੂਰੇ ਕਰਨ। ਸੋ ਆਪਣੇ ਬੱਚਿਆਂ ਨੂੰ ਭਾਈ ਗੁਰੂ ਘਰ ਨਾਲ ਜੋੜੋ, ਆਪਣੇ ਬੱਚਿਆਂ ਨੂੰ ਵਿੱਦਿਆ ਸਿਖਾਇਆ ਕਰੋ। ਉਪਰਾਲਾ ਹੋਏ ਬਾਬਾ ਜੀ ਤੇ ਤਿਆਰ ਨੇ, ਆਪ ਆਪਣੇ ਬੱਚਿਆਂ ਨੂੰ ਗੁਰੂ ਘਰ ਘੱਲਿਆ ਕਰੋ। ਘੱਟ ਤੋਂ ਘੱਟ ਜਿਹੜੇ ਬੱਚੇ ਜ਼ਿਆਦਾ ਨਹੀਂ ਪੜ੍ਹ ਸਕਦੇ, ਪੰਜ ਬਾਣੀਆਂ ਸੱਤ ਬਾਣ ਸੰਥਿਆ ਲੈਣ। ਜਿੰਨੇ ਬੱਚੇ ਬਾਹਰ ਗਏ ਨੇ ਭਾਈ ਆਪਣੇ, ਸੋ ਉਹਨਾਂ ਨੂੰ ਵੀ ਬੇਨਤੀ ਕਰਿਆ ਕਰੋ ਭਾਈ, ਕਿਉਂਕਿ ਬਾਹਰ ਪਤਾ ਕਿਹਦਾ ਆਸਰਾ ਹੁੰਦਾ ਹੈ? ਆਪਾਂ ਤਾਂ ਇੱਥੇ ਬੈਠੇ ਹਾਂ, ਬਾਹਰ ਸਤਿਗੁਰ ਦੀ ਬਾਣੀ ਦਾ ਆਸਰਾ ਹੁੰਦਾ ਹੈ। ਜਦੋਂ ਸਾਡੇ ਬੱਚੇ ਗੁਰੂ ਘਰ ਦਰਸ਼ਨ ਕਰਨਗੇ, ਉਹ ਟਰੱਕਾਂ 'ਚ ਕੰਮ ਕਰਦੇ ਕਰਦੇ, ਸਟੋਰਾਂ 'ਚ ਕੰਮ ਕਰਦੇ ਕਰਦੇ ਕੰਨੀ ਗੁਰਬਾਣੀ ਪਏਗੀ ਉਹਨਾਂ ਦੀ। ਫਿਰ ਮਹਾਰਾਜ ਕਹਿੰਦੇ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ। ਸੋ ਸਾਡੇ ਜਿੰਨੇ ਪਿੰਡ 'ਚੋਂ ਬਾਹਰ ਬੱਚੇ ਗਏ ਨੇ, ਸਤਿਗੁਰ ਕਿਰਪਾ ਕਰਨ, ਸੰਗਤ ਦੀ ਅਰਦਾਸ ਏ, ਸਾਰੇ ਬੱਚੇ ਗੁਰੂ ਘਰ ਨਾਲ ਜੁੜਨ, ਦਸਵੰਧ ਕੱਲਣ, ਤਾਂ ਜੋ ਐਸੇ ਪ੍ਰੋਗਰਾਮ ਫਿਰ ਹੋ ਸਕਣ। ਕਿਉਂਕਿ ਬਹੁਤ ਘੱਟ ਪਿੰਡਾਂ 'ਚ ਕਈਆਂ ਨੂੰ ਪਤਾ ਹੀ ਨਹੀਂ ਵੀ ਕੱਲ੍ਹ ਨੂੰ ਵਿਸਾਖੀ ਏ, ਪਤਾ ਹੀ ਨਹੀਂ, ਨਾ ਗ੍ਰੰਥੀ ਨੂੰ ਪਤਾ ਹੈ ਤੇ ਨਾ ਉੱਥੇ ਕਮੇਟੀ ਨੂੰ ਪਤਾ ਹੈ। ਸੋ ਕਮੇਟੀ ਵੀ ਧੰਨਤਾ ਦੇ ਯੋਗ ਏ, ਗ੍ਰੰਥੀ ਸਾਹਿਬ ਵੀ ਧੰਨਤਾ ਦੇ ਯੋਗ ਨੇ, ਜਿਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਸੋ ਅੱਜ ਸਤਿਗੁਰੂ ਦੀ ਬਾਣੀ ਦੇ ਜੋ ਸ੍ਰੀ ਅਖੰਡ ਪਾਠ ਸਾਹਿਬ ਨੇ, ਉਹ ਵੀ ਪ੍ਰਾਰੰਭ ਹੋਣਗੇ। ਸਾਰੀਆਂ ਸੰਗਤਾਂ ਤਿੰਨੇ ਦਿਨ ਸੇਵਾ ਕਰਕੇ ਪਰਸੋਂ ਫਿਰ ਵੱਡੇ ਵੱਡੇ ਢਾਡੀ ਜਥੇ ਹਾਜ਼ਰੀ ਭਰਨਗੇ। ਸੋ ਖਾਲਸਾ ਜੀ, ਆਓ ਆਪਾਂ ਰਹਿੰਦਾ ਜੀਵਨ ਹੈ ਜਿਹੜਾ ਗੁਰੂ ਕਲਗੀਧਰ ਦੇ ਚਰਨਾਂ 'ਚ ਲਾ ਕੇ ਆਪਣੇ ਜੀਵਨ ਦੀ ਜਿਹੜੀ ਸਵਾਸਾਂ ਦੀ ਪੂੰਜੀ ਉਹ ਸਫਲਾ ਕਰੀਏ। ਸੋ ਅਖੀਰ ਵੀ ਸਤਿਗੁਰ ਸਾਨੂੰ ਸਮਝਾਉਂਦੇ ਨੇ, ਰਾਮ ਨਾਮ ਉਰ ਮੈਂ ਗਹਿਓ ਜਾਂ ਕੈ ਸਮ ਨਹੀਂ ਕੋਏ। ਜੋ ਪਰਮਾਤਮਾ ਦਾ ਨਾਮ ਏ ਉਹ ਪਰਮਾਤਮਾ ਦੀ ਬੰਦਗੀ ਏ। ਜਦੋਂ ਹਿਰਦੇ 'ਚ ਤੁਰ ਗਿਆ ਨਾ ਸਤਿਗੁਰ ਦਾ ਨਾਮ, ਉਹਦੇ ਸਮਾਨ ਕੋਈ ਚੀਜ਼ ਨਹੀਂ ਹੈ। ਜਾਂ ਕੈ ਸਮ ਨਹੀਂ ਕੋਏ, ਉਸ ਬਰਾਬਰ ਹੋਰ ਕੋਈ ਚੀਜ਼ ਨਹੀਂ ਹੈ। ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਸਤਿਗੁਰ ਦਰਸ਼ਨ ਪਾ ਕੇ ਸਾਰੇ ਅੰਦਰ ਦੇ ਸੰਕਟ ਖਤਮ ਹੋ ਜਾਂਦੇ ਨੇ ਜਦੋਂ ਸਤਿਗੁਰ ਦਰਸ਼ਨ ਕਰਦੇ ਨੇ। ਸੋ ਖਾਲਸਾ ਜੀ, ਆਪਾਂ ਰਲ ਮਿਲ ਕੇ ਨਾ ਜਿੰਨਾ ਸਾਡੇ ਗਰੀਬ ਸਿੱਖ ਨੇ ਮਦਦ ਕਰੀ ਆਪਾਂ ਉਹਨਾਂ ਦੀ, ਜਿਹੜੇ ਬੱਚੇ ਨਹੀਂ ਪੜ੍ਹ ਸਕਦੇ, ਵੇਖੋ ਬਹੁਤ ਵੱਡੀ ਸੇਵਾ ਹੈ। ਹੋਰ ਭਾਵੇਂ ਕੰਮਾਂ ਤੇ ਖਰਚਾ ਘੱਟ ਕਰ ਲਿਆ ਕਰੋ, ਪਰ ਜਿਹੜੇ ਗਰੀਬ ਸਿੱਖ ਨੇ, ਜਿਹੜੇ ਜਿਨ੍ਹਾਂ ਕੋਲ ਬਾਣਾ ਨਹੀਂ ਉਹਨੂੰ ਬਾਣਾ ਲੈ ਕੇ ਦਈਏ, ਜੋ ਸਤਿਗੁਰ ਦੇ ਸ਼ਸਤਰ ਨੇ ਸ਼ਸਤਰ ਲੈ ਕੇ ਦਈਏ, ਤੇ ਜਿਹੜੇ ਕੋਈ ਗੱਤਕਾ ਸਿੱਖ ਸਕਦੇ ਉਹਨੂੰ ਗੱਤਕਾ ਸਿਖਾਈਏ। ਕਿਉਂ ਗਰੀਬ ਜਿਹੜਾ ਤਬਕਾ ਹੈ ਨਾ, ਮਹਾਰਾਜ ਨੇ ਕਿਹਾ ਵੀ ਜਿਹੜੀ ਇਹ ਮਾਇਆ ਹੈ ਨਾ, ਇਹ ਕਰਮਾਂ ਨਾਲ ਪ੍ਰਾਪਤ ਹੁੰਦੀ ਏ। ਸੋ ਰਲ ਮਿਲ ਕੇ ਆਪਾਂ ਨੂੰ ਖਰਚਣੀ ਚਾਹੀਦੀ ਏ। ਸੋ ਰਲ ਮਿਲ ਕੇ ਆਪਾਂ ਜਿੰਨਾ ਸਾਡਾ ਸਾਰਾ ਸਮਾਜ ਏ, ਸਾਰਿਆਂ ਨੂੰ ਇੱਕ ਲੈ ਕੇ ਇੱਕ ਭਾਈਚਾਰਾ ਬਣਾ ਕੇ ਆਪਾਂ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰੀਏ। ਆਓ ਥੋੜ੍ਹਾ ਚਿਰ ਸਿਮਰਨ ਕਰਕੇ ਫਿਰ ਆਪਾਂ ਆਨੰਦ ਸਾਹਿਬ ਜੁੜਾਂਗੇ। ਬਾਰਾਂ ਦਿਨ ਦਾਸ ਤੋਂ ਹਾਜ਼ਰੀ ਭਰਦੇ ਹਾਂ, ਜਥੇ ਤੋਂ ਹਾਜ਼ਰੀ ਭਰਦੇ ਹਾਂ। ਇਸ ਮੁਖ ਤੋਂ ਬੇਅੰਤ ਗੱਲਾਂ ਐਸੀਆਂ ਕਹੀਆਂ ਜਾਂਦੀਆਂ ਨੇ ਜਿਹੜੀਆਂ ਗੁਰਮਤਿ ਤੋਂ ਉਲਟ ਹੋਣ, ਸੋ ਉਹਨੂੰ ਮਾਫ ਕਰ ਦਿਓ ਖਾਲਸਾ ਜੀ। ਜੋ ਗੁਰੂ ਦਾ ਉਪਦੇਸ਼ ਹੈ ਉਹ ਹਿਰਦੇ 'ਚ ਵਸਾਇਓ। ਸਤਿਗੁਰ ਦੀ ਸੰਗਤ ਅਤੇ ਪੰਗਤ ਦੀ ਰਹਿਤ ਨੂੰ ਜੋ ਉਹ ਬਰਕਰਾਰ ਰੱਖੀਏ। ਆਪਾਂ ਹਮੇਸ਼ਾ ਸਤਿਗੁਰ ਦੇ ਚਰਨਾਂ 'ਚ ਬਹਿਣਾ ਚਾਹੀਦਾ ਹੈ, ਇਹ ਦਾਸ ਦੀ ਬੇਨਤੀ ਏ। ਅਤੇ ਆਓ ਹੁਣ ਨਾਮ 'ਚ ਜੁੜ ਕੇ ਖਾਲਸਾ ਜੀ ਹਾਜ਼ਰੀ ਲਵਾਈਏ। ਸਾਰੇ ਰਸਨਾ ਪਵਿੱਤਰ ਕਰਿਓ। ਆਖੋ ਜੀ ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ।
ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸੇ ਮੈਂ ਹੋ ਕਰੋ ਨਿਵਾਸ।
ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ।
ਸੋ ਭਾਈ ਸਮੁੱਚੀ ਬਾਣੀ ਪੜ੍ਹੇ ਪੜ੍ਹਦਿਆਂ ਕਥਾ ਵਿਚਾਰ ਕਰਦਿਆਂ ਬੇਅੰਤ ਗਲਤੀਆਂ ਭੁੱਲਾਂ ਦੀ ਮਾਫੀ ਜੀ। ਆਓ ਆਪਾਂ ਆਨੰਦ ਸਾਹਿਬ ਜੁੜ ਕੇ ਸਤਿਗੁਰ ਦੇ ਚਰਨਾਂ ਦੀ ਹਾਜ਼ਰੀ ਭਰੀਏ। ਉਪਰੰਤ ਅਰਦਾਸ ਮੁੱਖ ਵਾਕ ਹੋਣਗੇ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਸਾਹਿ ਸੇਤੀ ਮਨਾਈਆਂ ਵਧਾਈਆਂ,
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਭ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁੱਖ ਸਭ ਵਿਸਾਰਨਾ, ਅੰਗੀਕਾਰ ਹੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਸ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਪੁਰ ਗਰਭ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ। ਕਹੈ ਨਾਨਕ ਤੈ ਸੁਖ ਹੋਆ, ਤਿਸ ਘਰ ਆਨੰਦ ਸੁਣੋ ਵਡ ਭਾਗਿਓ।
ਸਗਲ ਮਨੋਰਥ ਪੂਰੇ,
ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ।
ਉਤਰੇ ਸਗਲ ਬਸੂਰੇ।
ਉਤਰੇ ਦੂਖ ਰੋਗ ਸੰਤਾਪ ਉਤਰੇ,
ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਸਰਸੇ।
ਪੂਰੇ
ਸੁਣਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਸੁਣਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਥਾਂ ਹੋਰ ਜਿੰਨੇ ਆਪਾਂ ਵਿਦਵਾਨ ਸੁਣਨੇ ਆ ਦਰਬਾਰ ਸਾਹਿਬ ਤੋਂ, ਮੰਜੀ ਸਾਹਿਬ, ਬੰਗਲਾ ਸਾਹਿਬ ਤੋਂ, ਉਹਨਾਂ ਦੀ ਵਿਚਾਰ ਕਰਨੀ ਹੋਵੇ ਤਾਂ ਭਾਈ ਦਇਆ ਸਿੰਘ ਨੇ ਕੰਪਿਊਟਰ ਰੱਖਿਆ, ਉਹ ਆਪ ਜੀ ਨੂੰ ਚਿੱਪਾਂ ਦੀ ਸੇਵਾ ਫ੍ਰੀ ਕਰਦੇ ਨੇ। ਪਿਛਲੇ ਸਮੇਂ 'ਚ ਦਾਸ ਦੀ ਬੇਟੀ ਨੇ ਬਾਈ ਬਾਣੀਆਂ ਜਵਾਨੀ ਕੰਠ ਸੁਣਾਈਆਂ ਸਨ। ਭਾਈ ਗੁਰੂ ਇਕਬਾਲ ਸਿੰਘ ਜੀ ਨੇ ਸੋਨੇ ਦਾ ਮੈਡਲ ਬਖਸ਼ਿਆ ਸੀ ਦਰਬਾਰ ਸਾਹਿਬ ਮੰਜੀ ਹਾਲ ਤੋਂ, ਤੇ ਇੱਕ ਖੰਨੇ ਤੋਂ ਟਰਸਟ ਚੱਲਦਾ ਹੈ ਗਿਆਨੀ ਜਸਵਿੰਦਰ ਸਿੰਘ ਯੂਕੇ ਵਾਲਿਆ, ਉਹਨਾਂ ਕੰਪਿਊਟਰ ਦਿੱਤਾ ਸੀ। ਉਹ ਚਿੱਪਾਂ ਭਰਾ ਕੇ ਤੁਸੀਂ ਆਪਣੇ ਬੱਚਿਆਂ ਨੂੰ ਦੇਸਾਂ ਵਿਦੇਸਾਂ 'ਚ ਘੱਲਿਆ ਕਰੋ, ਕਿਉਂ ਆਪਣੇ ਪੰਜਾਬੀ ਬੱਚੇ ਉੱਥੇ ਟਰਾਲੇ ਚਲਾਉਂਦੇ ਨੇ। ਆਪਣੇ ਘਰਾਂ 'ਚ ਵੀ ਗੁਰਬਾਣੀ ਸੁਣਿਆ ਕਰੋ। ਜਦੋਂ ਤੁਸੀਂ ਮੇਰੇ ਕੋਲ ਘੱਗੇ ਕਲਵਾਣੂ ਰੋਡ ਤੇ ਪਹੁੰਚੋਗੇ, ਨਾਲੇ ਤੁਹਾਨੂੰ ਪੁਰਾਣੇ ਸ਼ਸਤਰ ਤੇ ਪੁਰਾਣੇ ਗ੍ਰੰਥਾਂ ਦੇ ਦਰਸ਼ਨ ਕਰਾਵਾਂਗੇ। ਪਿੱਛੇ ਜੀ ਆ ਤੁਹਾਡੇ ਇੱਕ ਪੱਤਰਕਾਰ ਹੈ ਗੁਰੀ, ਉਹਨੇ ਲਾਟ ਵਣਜਾਰੇ ਦੀ ਇੱਕ ਵੀਡੀਓ ਪਾਈ ਸੀ, ਇੱਕ ਨਿਹੰਗ ਸਿੰਘ ਦਾ ਘਰ ਸੜ ਗਿਆ ਸੀ, ਉਹਦੀ ਇੱਕ ਨੌਜਵਾਨ ਲੜਕੀ ਸੀ, ਉਹਦਾ ਬਸਤਾ ਕਿਤਾਬਾਂ ਵੀ ਵਿੱਚ ਹੀ ਮੱਚ ਗਈਆਂ ਸਨ, ਸਾਰਾ ਸਮਾਨ ਸੜ ਗਿਆ ਸੀ। ਇਸੇ ਤਰ੍ਹਾਂ ਦਾਸ ਨੇ ਘੱਗੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਉਹਦਾ ਘਰ ਨਵਾਂ ਪਵਾ ਕੇ ਦਿੱਤਾ ਸੀ। ਸੋ ਪਿਛਲੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੇਵਾ ਲੈਂਦੇ ਨੇ, ਗਿਆਰਾਂ ਕੁ ਗਰੀਬ ਲੜਕੀਆਂ ਦੇ ਵਿਆਹ ਦੀ ਵੀ ਸੇਵਾ ਧੰਨ ਗੁਰੂ ਗ੍ਰੰਥ ਸਾਹਿਬ ਨੇ ਦਾਸ ਤੋਂ ਲਈ ਏ।